ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਇਹਨਾਂ ਦਾ ਵੀ ਧੰਨਵਾਦ। ਸਾਰਿਆਂ ਦਾ ਮੈਂ ਨਗਰ ਨਿਵਾਸੀਆਂ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਫੇਰ ਇੱਕ ਵਾਰ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਬਸ ਯਾਰੀ ਜੰਗ ਰੱਖਿਓ, ਆਪ ਜਿੱਤਾਂਗੇ ਜ਼ਰੂਰ, ਯਾਰੀ ਜੰਗ ਰੱਖਿਓ।
ਸ਼੍ਰੀ ਸ਼ੈਲੀ ਜੀ ਬਰਵਾਲਾ ਬੋਦਗਲ ਟੈਂਟ ਵਾਲੇ, ਜਿਨ੍ਹਾਂ ਨੇ ਟੈਂਟ ਦੀ ਸੇਵਾ ਕੀਤੀ ਹੈ, ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਹੋਰ ਜਿੰਨੇ ਵੀ ਸਪੋਰਟਸ ਨੂੰ ਜਿਹੜੇ ਵਲੰਟੀਅਰ ਵੀਰ ਨੇ, ਜਿਨ੍ਹਾਂ ਨੇ ਤਿੰਨੇ ਦਿਨ ਬਹੁਤ ਸੇਵਾ ਕੀਤੀ ਹੈ ਭੱਜ ਨਾਲ।
ਬਈ ਮੁੰਡੀਆਂ ਕਲਾਂ ਦੀ ਟੀਮ ਪਹੁੰਚ ਗਈ ਸਾਡੇ ਕੋਲ, ਟਰਾਫੀ ਦਿਓ ਜੀ ਅੱਗੇ, ਟੀਮ ਦੇ ਕੋਲੇ ਟਰਾਫੀ ਦੇ ਦਿਓ। ਤੇ ਟਰਾਫੀ ਬਈ ਮੁੰਡੀਆਂ ਕਲਾਂ ਦੀ ਟੀਮ ਨੂੰ ਦਿੱਤੀ ਜਾ ਰਹੀ ਹੈ, ਇੱਕ ਤਾੜੀ ਲਾ ਦਿਓ ਜ਼ੋਰਦਾਰ। ਬੋਲੇ ਸੋ ਨਿਹਾਲ। ਬਹੁਤ ਵੱਡੀ ਮੁਬਾਰਕਬਾਦ ਹੈ।
ਵੈਸੇ ਪੰਚਾਇਤ ਵੱਲੋਂ ਇਹ ਪਹਿਲਾ ਵਾ ਜੀ, ਉਹ ਵੈਸੇ ਕਈ ਕੱਪ ਕਰਾਏ ਨੇ, ਇਹ ਸਾਡੇ ਲਈ ਬਹੁਤ ਵੱਡਾ ਕੱਪ ਆ ਜੋ ਅਸੀਂ ਕਰਾ ਰਹੇ ਹਾਂ ਗ੍ਰਾਮ ਪੰਚਾਇਤ ਅਤੇ ਪਿੰਡ ਦੇ ਸਹਿਯੋਗ ਨਾਲ। ਆਪਣੇ ਬਹੁਤ ਹੀ ਸਤਿਕਾਰਯੋਗ ਬੰਦੇ ਪਹੁੰਚੇ ਹੋਏ ਸਾਡੇ ਕੋਲ। ਹਾਂਜੀ, ਅਤੇ ਸਾਨੂੰ ਇਸ ਕੱਪ ਕਰਾਉਣ ਲਈ ਬਹੁਤ ਔਕੜਾਂ ਦਾ ਸਾਹਮਣਾ ਕਰਨਾ ਪਿਆ। ਜਿਵੇਂ ਮੀਂਹ ਨੇ ਸਾਡੇ ਤਿੰਨ ਵਾਰ ਸਾਨੂੰ ਖਰਾਬ ਕੀਤਾ ਵਾ, ਗਰਾਊਂਡ ਤਿੰਨ ਵਾਰ ਖਰਾਬ ਹੋ ਗਿਆ ਸਕੂਲ ਦਾ। ਫਿਰ ਹਾਂਜੀ, ਡੇਟਾਂ ਚੇਂਜ ਕਰਨੀਆਂ ਪਈਆਂ ਤਿੰਨ ਵਾਰ ਸਰ।
ਡੇਟ ਵੀ ਚੇਂਜ ਕਰਨੀ ਪਈ ਫਿਰ।
ਅਤੇ ਉਸ ਤੋਂ ਬਾਅਦ ਅਸੀਂ ਭੱਠੇ 'ਤੇ ਇਹ ਗਰਾਊਂਡ ਆਪਣਾ ਤਿਆਰ ਕੀਤਾ। ਇੱਥੇ ਸਾਡਾ ਹੁਣ ਤਰੀਕ ਰੱਖੀ ਸੀ, ਇਸ ਤਰੀਕ ਨੂੰ ਸਾਡਾ ਬਹੁਤ ਵਧੀਆ ਕੱਪ ਨੇਪਰੇ ਚੜ੍ਹ ਚੜ੍ਹਿਆ।
ਕਿਹੜੀਆਂ ਕਿਹੜੀਆਂ ਟੀਮਾਂ ਆਈਆਂ ਹੋਈਆਂ ਨੇ ਜੀ, ਕਿੰਨੀਆਂ ਟੀਮਾਂ ਨੇ?
ਟੀਮਾਂ ਘੱਟੋ ਘੱਟ ਸੱਠ ਪੈਂਹਠ ਟੀਮਾਂ ਹੈਗੀਆਂ ਨੇ ਜੀ, ਜਿਹ 'ਚੋਂ ਆਹ ਦੋ ਟੀਮਾਂ ਫਾਈਨਲ ਖੇਡ ਲਈਆਂ ਨੇ।
ਕਿਸ ਤਰ੍ਹਾਂ ਦੇ ਇਨਾਮ ਆ ਜਿਹੜੇ ਦਿੱਤੇ ਗਏ ਆ?
ਇਨਾਮ ਬਹੁਤ ਵਧੀਆ ਨੇ ਜੀ, ਇਕੱਤੀ ਹਜ਼ਾਰ, ਇੱਕੀ ਹਜ਼ਾਰ ਫਰਿੱਜਾਂ ਦੇ ਰਹੇ ਹਾਂ ਜੀ। ਇਸ ਤੋਂ ਬਾਅਦ ਅਗਲੇ ਸਾਲ ਇਸ ਤੋਂ ਵੱਡਾ ਕੱਪ ਕਰਾਵਾਂਗੇ ਜੀ। ਹਾਂਜੀ
ਬੈਸਟ ਬੋਲਰ ਨੂੰ ਤੇ ਜਾਫਰ ਨੂੰ ਫਰਿੱਜ ਵਗੈਰਾ ਵੀ ਜਾਂ ਕਿਸ ਤਰ੍ਹਾਂ ਦਾ ਇਨਾਮ ਹੈ ਹੋਰ ਕਿਸ ਤਰ੍ਹਾਂ ਦਾ ਹੋਏਗਾ, ਕੀ ਕੀ ਇਨਾਮ ਹੋਏਗਾ?
ਹਾਂਜੀ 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 ਉਹ ਹਾਂਜੀ, ਇਨਾਮ ਦੋ ਫਰਿੱਜਾਂ ਨੇ, ਕੱਪ ਨੇ ਜੀ ਵੱਡੇ, ਤਿੰਨ ਚਾਰ ਟੀਮਾਂ ਨੂੰ ਕ ਦੇਣੇ ਅਸੀਂ ਅਤੇ ਦੋ ਟੀਮਾਂ ਲੈ ਗਈਆਂ ਆਪਣੀਆਂ, ਤੀਜਾ ਅਤੇ ਚੌਥਾ ਨੰਬਰ, ਦੂਜਾ ਅਤੇ ਤੀਜਾ ਸੋਰੀ, ਅਤੇ ਫਸਟ ਸੈਕਿੰਡ ਰਹਿੰਦੇ ਆ।
ਕਿਹੜੀ ਕਿਹੜੀ ਟੀਮ ਦਾ ਮੁਕਾਬਲਾ ਚੱਲ ਰਿਹਾ ਹੁਣ?
ਇਹ ਚੱਲ ਰਿਹਾ ਆਪਣੇ ਜੀ ਸਾਹਨੇਵਾਲ ਅਤੇ ਉਹਦਾ ਮੁੰਡੀਆਂ ਦਾ। ਹਾਂਜੀ,
ਤੇ ਕੀ ਮੈਸੇਜ ਕੀ ਆ ਨੌਜਵਾਨਾਂ ਨੂੰ ਜੀ?
ਨੌਜਵਾਨ ਨੂੰ ਇਹ ਮੈਸੇਜ ਆ ਜੀ ਕਿ ਨਸ਼ੇ ਤੋਂ ਸਾਈਡ ਹੋ ਕੇ ਖੇਡਾਂ ਵੱਲ ਨੂੰ ਜ਼ਿਆਦਾ ਆਉਣ ਅਤੇ ਤਾਂ ਜੋ ਨਸ਼ੇ ਤੋਂ ਬਚ ਸਕਣ ਜੀ।
ਸਹਿਯੋਗ ਕਿਸ ਤਰ੍ਹਾਂ ਮਿਲ ਰਿਹਾ ਜੀ ਪਿੰਡ ਵਾਸੀ?
ਸਹਿਯੋਗ ਬਹੁਤ ਵਧੀਆ ਮਿਲ ਰਿਹਾ ਜੀ, ਬਹੁਤ ਬਹੁਤ ਧੰਨਵਾਦ ਪਿੰਡ ਵਾਸੀਆਂ ਦਾ ਜਿਨ੍ਹਾਂ ਸਾਡੇ ਨਾਲ ਰਲ ਕੇ ਇਹ ਟੂਰਨਾਮੈਂਟ ਸਿਰੇ ਚਾੜ੍ਹਿਆ ਵਾ ਜੀ।
ਨਗਦ ਰਾਸ਼ੀ ਕਿੰਨਾ ਇਨਾਮ ਹੈ?
ਨਗਦ ਰਾਸ਼ੀ ਇਕੱਤੀ ਹਜ਼ਾਰ ਜੀ, ਇੱਕੀ ਹਜ਼ਾਰ ਆ, ਇਕਵੰਜਾ ਇਕਵੰਜਾ ਸੌ ਜੀ। ਹਾਂਜੀ, ਹਾਂਜੀ, ਬਾਬਾ ਪ੍ਰੀਤਮ ਸਿੰਘ ਦੀ ਯਾਦ ਨੂੰ ਸਮਰਪਿਤ ਆ ਜੀ, ਜੋ ਸਾਡੇ ਪਿੰਡ ਗੁਰਦੁਆਰੇ ਸੇਵਾ ਚਾਲੀ ਸਾਲ ਤੋਂ ਲਗਾਤਾਰ ਜਿਨ੍ਹਾਂ ਨੇ ਕਰੀ ਸੀਗੀ, ਉਹਨਾਂ ਦੀ ਯਾਦ ਨੂੰ ਸਮਰਪਿਤ ਆ ਜੀ ਇਹ ਟੂਰਨਾਮੈਂਟ।
ਯਾਦ ਨੂੰ ਸਮਰਪਿਤ।
ਮੈਚ ਸੀਗੇ।
ਬਹੁਤ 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 ਖੁਸ਼ੀ ਹੋਈ ਜੀ, ਬਹੁਤ ਬਹੁਤ ਜ਼ਿਆਦਾ ਇੰਨਾ ਆਨੰਦ ਆਇਆ ਵੀ ਆਸ ਨਹੀਂ ਸੀ, ਉਮੀਦ ਤੋਂ ਵੱਧ ਜ਼ਿਆਦਾ ਇਕੱਠ ਹੋਇਆ ਵਾ ਔਰ ਪਿੰਡ ਵਾਸੀਆਂ ਨੇ ਬਹੁਤ ਸਾਥ ਦਿੱਤਾ ਵਾ, ਬਹੁਤ ਜ਼ਿਆਦਾ।
ਸਪਾਂਸਰ ਵੀ ਕਰ ਰਹੇ ਹੋ ਅੱਜ ਦੇ ਕੱਪ ਨੂੰ?
ਹਾਂਜੀ, ਸਪਾਂਸਰ ਕਰ ਰਹੇ ਆ, ਬਾਹਰੋਂ ਐਨ ਆਰ I ਕਰ ਰਹੇ ਨੇ, ਪਿੰਡ ਦੇ ਸਹਿਯੋਗੀ ਸੱਜਣ ਬਹੁਤ ਨੇ। ਹਾਂਜੀ,
ਤੇ ਫਰਿੱਜਾਂ ਦੋਨੇ ਦੇ ਰਹੇ ਅੰਬੀ ਤੇ।
ਕਿਹੜੇ ਕਿਹੜੇ ਇਨਾਮ ਦਿੱਤੇ ਗਏ ਆ ਤੁਹਾਡੇ ਵੱਲੋਂ?
ਇਨਾਮ ਦਿੱਤੇ ਗਏ ਨੇ ਜੀ, ਫਸਟ ਇਨਾਮ ਇਕੱਤੀ ਹਜ਼ਾਰ ਆ, ਇੱਕੀ ਹਜ਼ਾਰ ਆ ਔਰ ਨਾਲ ਫਰਿੱਜਾਂ ਦੇ ਇਨਾਮ ਰੱਖੇ ਨੇ ਜੀ, ਬੈਸਟ ਬੋਲਰ ਔਰ ਬੈਟਸਮੈਨ ਲਈ।
ਵਾਹਿਗੁਰੂ ਖਾਲਸਾ ਸਾਰਿਆਂ ਵਾਹਿਗੁਰੂ ਜੀ ਕੀ ਫਤਿਹ ਜੀ। ਪਿੰਡ ਭੈਰਮੁੰਨਾ ਦੇ ਵਿੱਚ ਟੂਰਨਾਮੈਂਟ ਬਹੁਤ ਵਧੀਆ ਹੋਇਆ ਜੀ ਕੋਸਕੋ ਦਾ। ਇਹਦੇ ਵਿੱਚ ਮੇਰੀਆਂ ਛੇ ਟੀਮਾਂ ਸੀਗੀਆਂ, ਛੇ ਹੀ ਸਾਡੇ ਟੀਮਾਂ ਚਲੋ ਬਹੁਤ ਵਧੀਆ ਖੇਡੀਆਂ, ਚਲੋ ਜਿੱਤ ਹਾਰ ਬਣੀ ਹੋਈ ਆ ਜੀ। ਜਿਹੜੀ ਫਸਟ ਆਈ ਆ ਉਹ ਵੀ ਆਪਣੀ ਟੀਮ ਸੀਗੀ ਜੀ। ਬਾਕੀ ਪੰਚਾਇਤ ਨੂੰ ਔਰ ਪਿੰਡ ਵਾਸੀਆਂ ਨੂੰ ਇਹ ਕਹੂੰਗਾ ਵੀ ਇੱਕ ਵਧੀਆ ਗੱਲ ਆ ਵੀ ਤੁਸੀਂ ਟੂਰਨਾਮੈਂਟ ਕਰਾਇਆ ਵਾ, ਵੀ ਇੱਕ ਪਿੰਡ ਲਈ ਗਰਾਊਂਡ ਵਧੀਆ ਬਣਾ ਕੇ ਦਿਓ। ਪਿੰਡ ਦੇ ਵਿੱਚ ਗਰਾਊਂਡ ਹੋਊਗਾ, ਜਵਾਕ ਨਸ਼ਿਆਂ 'ਚ ਨਹੀਂ ਜਾਣਗੇ, ਉਹ ਗੇਮਾਂ ਵੱਲ ਵੱਧ ਧਿਆਨ ਦੇਣਗੇ। ਉਹ ਹੁਣ ਜਿੱਦਾਂ ਅਸੀਂ ਜਾਂਦੇ ਹਾਂ ਜੀ ਟੂਰਨਾਮੈਂਟ ਖੇਡਣ, ਅਸੀਂ ਦੇਖੋ ਜੀ ਪੰਜਾਬ ਦੇ ਵਿੱਚ ਹਰ ਏਰੀਏ 'ਚ ਜਾਂਦੇ ਹਾਂ, ਸ਼੍ਰੀਨਗਰ ਵੀ, ਕਿਸ਼ਤਵਾੜ, ਸਾਰੇ ਪਾਸੇ ਟੂਰਨਾਮੈਂਟ ਖੇਡਦੇ ਹਾਂ ਔਰ ਵਿੰਨ ਵੀ ਆਉਂਦੇ ਹਾਂ। ਅਸੀਂ ਕਹਿੰਦੇ ਜੀ ਲੋਕ ਜਵਾਕ ਨਸ਼ਿਆਂ 'ਚ ਨਾ ਪੈਣ ਔਰ ਵੱਧ ਤੋਂ ਵੱਧ ਗਰਾਊਂਡਾਂ ਨਾਲ ਜੁੜਨ ਔਰ ਗੇਮ ਦੇ ਵੱਲ ਧਿਆਨ ਦੇਣ ਜ਼ਿਆਦਾ ਤੋਂ ਜ਼ਿਆਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ ਉਧਰ ਬਿਜੀ ਹੋ ਗਏ।
ਤੇ ਨਗਰ ਦੇ ਸਤਿਕਾਰਯੋਗ ਬਾਬਾ ਪ੍ਰੀਤਮ ਸਿੰਘ, ਜਿਹੜੇ ਕਿ ਲਗਾਤਾਰ ਕੋਈ ਪੈਂਤੀ ਛੱਤੀ ਸਾਲ
ਓਕੇ ਅਮਰੀਕ ਵੀਰੇ, ਫਲੈਕਸਾਂ ਬਣਾਈਆਂ, ਧੰਨਵਾਦ। ਮਨਵੀਰ ਫਲੈਕਸ ਵਾਲਾ ਹੈ।
ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਰਹੇ ਔਰ ਜਿਨ੍ਹਾਂ ਦਾ ਅੰਤਮ ਸਮਾਂ ਵੀ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਹੋਇਆ।
ਪੰਡਤ ਜੀ ਆ ਕਰਾ ਲਿਓ ਫੋਟੋ ਨਾਲ। ਸਾਰੇ ਬੁਲਾਰੇ ਆ ਜਾਓ। ਘੁਮਾਲਾ ਛੜੀ ਸੋਹਣੀ ਭਵਾਨੀ ਗਗਨ ਵਾਲੀਆ ਵੀਰ ਸਾਡਾ ਮਾਨ ਸਨਮਾਨ ਹੋ ਰਿਹਾ, ਧੰਨਵਾਦ ਹੈ।
ਸੋ ਉਹਨਾਂ ਦੀ ਸੇਵਾ ਨੂੰ ਸਮਰਪਿਤ ਨੌਜਵਾਨਾਂ ਵੱਲੋਂ
ਆਓ ਜੀ, ਸਾਰੇ ਬੁਲਾਰੇ ਆ ਜਾਓ। ਸੋਹਣੀ ਭਵਾਨੀ ਜੀ
ਉਪਰਾਲਾ ਕਰਦਿਆਂ ਹੋਇਆਂ ਅੱਜ ਦਾ ਇਹ ਜਿਹੜਾ ਕ੍ਰਿਕਟ ਟੂਰਨਾਮੈਂਟ ਉਹਨਾਂ ਦੀ ਯਾਦ ਨੂੰ ਸਮਰਪਿਤ ਕਰਾਇਆ ਗਿਆ ਵਾ।
ਆਓ, ਮਾਨ ਸਨਮਾਨ ਪ੍ਰਾਪਤ ਕਰਿਓ। ਘੁਮਾਲਾ ਛੜੀ ਆਓ ਜੀ,
ਅਤੇ ਇਸ ਦੇ ਵਿੱਚ ਜਿਹੜੇ ਪਹਿਲੇ ਨੰਬਰ 'ਤੇ ਟੀਮ ਆਈ ਹੈ, ਉਹਨੂੰ ਕਲੱਬ ਵੱਲੋਂ ਇਕੱਤੀ ਹਜ਼ਾਰ ਰੁਪਇਆ ਅਤੇ ਟਰਾਫੀ, ਦੂਜੇ ਨੰਬਰ 'ਤੇ ਆਉਣ ਵਾਲੀ ਟੀਮ ਨੂੰ ਇੱਕੀ ਹਜ਼ਾਰ ਰੁਪਇਆ ਅਤੇ ਟਰਾਫੀ ਔਰ ਤੀਜੇ ਚੌਥੇ ਨੰਬਰ 'ਤੇ ਆਉਣ ਵਾਲੀਆਂ ਟੀਮਾਂ ਨੂੰ ਇਕਵੰਜਾ ਇਕਵੰਜਾ ਸੌ ਰੁਪਏ ਦੇ ਇਨਾਮ ਦੇ ਕੇ ਸਨਮਾਨਿਆ ਗਿਆ ਵਾ।
ਆ ਗਏ ਬੁਲਾਰੇ। ਸੁੱਖ ਵਾਲੀਆਂ ਦਾ ਮਾਨ ਸਨਮਾਨ ਹੋ ਰਿਹਾ, ਇੱਕ ਤਾੜੀ ਲਾ ਦਿਓ ਜ਼ੋਰਦਾਰ। ਸੁੱਖ ਵਾਲੀਆਂ ਲਈ ਤਾੜੀ ਲਾਓ। ਜਿੱਥੇ ਸੁੱਖ ਖੜੇ ਆ ਸਿਰਾ ਹੀ ਹੋ ਜਾਂਦਾ, ਸਿਰਾ ਹੀ ਹੋ ਜਾਂਦਾ ਹੈ।
ਇਹਦੇ ਨਾਲ ਹੀ ਬੈਸਟ ਬੈਟਸਮੈਨ ਅਤੇ ਬੈਟਸ ਬੋਲਰ ਨੂੰ ਫਰਿੱਜਾਂ ਦੇ ਕੇ ਸਨਮਾਨਿਤ ਕੀਤਾ ਗਿਆ ਔਰ ਨਾਲ ਹੀ ਇਹ ਜਿਹੜਾ best player of the series ਰਿਹਾ, ਉਹਨੂੰ ਵੀ ਇੱਕੀ ਸੌ ਰੁਪਇਆ ਅਤੇ ਟਰਾਫੀ ਦੇ ਕੇ ਸਨਮਾਨਿਤ ਕੀਤਾ ਗਿਆ।
ਆ ਬੜਾ ਮੇਰੇ ਵੀਰੋ ਧੰਨਵਾਦ ਹੈ। ਲੈ ਵੀ ਸ਼ਨੀ ਸੋਨੀ ਭਵਾਨੀ ਗਗਨ ਧੁੰਮੀਏ ਕਰੋ ਮਾਣ ਸਨਮਾਨ ਪ੍ਰਾਪਤ। ਘੁਮਾ ਲਿਆ
ਇਹ ਤੋਂ ਬਿਨਾਂ ਜਿੰਨੇ ਵੀ ਐਨ ਆਰ I ਵੀਰ ਜਾਂ ਹੋਰ ਪਤਵੰਤੇ ਸੱਜਣ, ਗ੍ਰਾਮ ਪੰਚਾਇਤ ਦੇ ਮੈਂਬਰ ਸਾਹਿਬਾਨ ਅਤੇ ਹੋਰ ਪਤਵੰਤੇ ਸੱਜਣ ਜਿਨ੍ਹਾਂ ਨੇ ਵੀ ਇਸ ਟੂਰਨਾਮੈਂਟ ਦੇ ਵਿੱਚ ਯੋਗਦਾਨ ਪਾਇਆ, ਸਾਰਿਆਂ ਨੂੰ ਪ੍ਰਬੰਧਕ ਕਮੇਟੀ ਜਿਹੜੀ ਸਪੋਰਟਸ ਕਲੱਬ ਹੈ ਉਹਦੇ ਵੱਲੋਂ ਸਨਮਾਨਿਤ ਕੀਤਾ ਗਿਆ ਵਾ।
ਸੋਨੀ ਭਵਾਨੀ।
ਔਰ ਨਸ਼ੇ ਜਿਹੜੇ ਹੈਗੇ ਆ, ਉਹਨਾਂ ਨੂੰ ਖਤਮ ਕਰਨ ਦੇ ਲਈ ਇਹ ਇੱਕ ਉਪਰਾਲਾ ਨੌਜਵਾਨਾਂ ਨੇ ਕੀਤਾ ਹੈ, ਜਿਹੜਾ ਕਿ ਮੈਂ ਸਮਝਦਾ ਕਿ ਨੌਜਵਾਨਾਂ ਲਈ ਇੱਕ ਪ੍ਰੇਰਨਾ ਸਰੋਤ ਵੀ ਹੈ ਔਰ ਇੱਕ ਸ਼ਲਾਘਾਯੋਗ ਕੰਮ ਕਦਮ ਵੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੱਧ ਚੜ੍ਹ ਕੇ ਜਿਹੜਾ ਟੂਰਨਾਮੈਂਟ ਹੈ, ਹੋਰ ਵੰਨਗੀਆਂ ਦੀਆਂ ਜਿਹੜੀਆਂ ਖੇਡਾਂ ਵੀ ਉਹ ਨਗਰ ਵੱਲੋਂ, ਪੰਚਾਇਤ ਵੱਲੋਂ ਔਰ ਪਤਵੰਤੇ ਸੱਜਣਾ ਵੱਲੋਂ, ਐਨ ਆਰ ਆਈ ਵੀਰਾਂ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਕਰਵਾਵਾਂਗੇ।
ਅੰਪਾਇਰ ਵੀ ਆ ਜਾਓ, ਨਾਲ ਹੀ ਆ ਜਾਓ ਪਲੇਅਰ ਲਈ, ਅੰਪਾਇਰਿੰਗ ਲਈ ਵੀ ਨਾਲ ਹੀ, ਬਲਕਾਰ ਆ ਜਾ ਨਾਲ ਹੀ, ਸਮਝੋ ਨਾਲ ਹੀ ਆ। ਅੰਪਾਇਰਿੰਗ ਲਈ ਵੀ ਦੇ ਦਿਓ ਦੋ ਮਾਨ ਸਨਮਾਨ।
ਕਿਤੇ ਨਾ ਕਿਤੇ ਨੌਜਵਾਨਾਂ ਨੇ ਮੰਗ ਕੀਤੀ ਹੈ ਕਿ ਪਿੰਡ ਵਿੱਚ ਖੇਡ ਗਰਾਊਂਡ ਹੋਣਾ ਚਾਹੀਦਾ।
ਇਹ ਜਿਹੜੀ ਖੇਡ ਗਰਾਊਂਡ ਦੀ ਹੈ, ਇਹ ਸਭ ਤੋਂ ਪਹਿਲਾਂ ਸਭ ਤੋਂ ਵੱਡੀ ਜ਼ਰੂਰਤ ਹੈ, ਕਿਉਂਕਿ ਖੇਡ ਮੈਦਾਨ ਤੋਂ ਬਿਨਾਂ ਬਹੁਤ ਔਖਾ ਹੁੰਦਾ ਵਾ।
ਇਕੱਠੀ ਕਰ ਲੈਂਦੇ ਫੋਟੋ, ਕੋਈ ਗੱਲ ਨਹੀਂ, ਨਹੀਂ ਫੋਟੋਆਂ ਬਹੁਤ ਜ਼ਿਆਦਾ ਹੋ ਜਾਣੀਆਂ, ਉਹਨਾਂ ਨੇ ਵੀ ਜਗਰਾਤੇ ਤੇ ਆਉਣਾ।
ਪਰ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਗ੍ਰਾਮ ਪੰਚਾਇਤ ਦੇ ਪਾਸ ਜ਼ਮੀਨ ਵੀ ਹੈਗੀ ਹੈ, ਵੀ ਜੇ ਮਹਿਕਮੇ ਦੇ ਨਾਲ, ਪੰਚਾਇਤ ਮਹਿਕਮੇ ਦੇ ਨਾਲ ਸੰਪਰਕ ਕਰਕੇ ਕਿ ਨੌਜਵਾਨਾਂ ਨੂੰ ਗਰਾਊਂਡ ਦੇ ਲਈ ਉਹਦੇ ਵਿੱਚੋਂ ਜਗ੍ਹਾ ਕੁਛ ਨਾ ਕੁਛ ਦਿੱਤੀ ਜਾਵੇ, ਤਾਂ ਕਿ ਉੱਥੇ ਖੇਡ ਮੈਦਾਨ ਬਣ ਸਕਣ ਔਰ ਜਿਹੜੇ ਖਿਡਾਰੀ ਨੇ ਉੱਥੇ ਆਪਦੀ ਪ੍ਰੈਕਟਿਸ ਕਰ ਸਕਣ ਔਰ ਨਾਲ ਹੀ ਨਾਲ ਅਸੀਂ ਖੇਡਾਂ ਨੂੰ ਹੋਰ ਪ੍ਰਮੋਟ ਕਰ ਸਕੀਏ।
ਧੰਨਵਾਦ। ਓਕੇ ਆ ਜੀ। ਹੁਣ ਜੇ ਕੋਈ ਰਹਿ ਗਿਆ ਉਹਦਾ ਮਾਨ ਸਨਮਾਨ ਘਰੇ ਪਹੁੰਚਦਾ ਹੋ ਜਾਊਗਾ।